ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਇਸ ਟਾਈਮ ਜ਼ਿਲ੍ਹਾ ਲੁਧਿਆਣਾ ਹਠੂਰ ਪਿੰਡ ਦੇ ਵਿੱਚ। ਪਿੰਡ ਕੀ ਆ, ਪੂਰਾ ਇੱਕ ਤਰ੍ਹਾਂ ਦਾ ਸ਼ਹਿਰ ਟਾਈਪ ਹੈ, ਜਿੱਥੇ ਕਬੱਡੀ ਦਾ ਪੂਰਾ ਗੜ੍ਹ ਹੈ ਨਾ, ਜਿੱਥੇ ਪੂਰੀ ਯਾਨੀ ਕਿ ਬਹੁਤ ਸਾਰੇ ਏਕਮ ਹਠੂਰ, ਠੀਕ ਆ, ਬਹੁਤ ਸਾਰੇ ਪਲੇਅਰ ਪੈਦਾ ਹੋਏ ਨੇ, ਠੀਕ ਹੈ ਜੀ। ਜਿੱਥੇ ਪਿੰਡ ਦੀ ਪੰਚਾਇਤ ਵੀ ਖੜੀ ਹੈ, ਸਾਡੇ ਬਜ਼ੁਰਗ ਵੀ ਖੜੇ ਨੇ, ਸਾਡੇ ਵੱਡੇ ਛੋਟੇ ਵੀਰ ਵੀ ਖੜੇ ਨੇ, ਠੀਕ ਹੈ ਜੀ। ਤੇ ਉੱਥੇ ਕੀ ਹੈਗਾ, ਜਿੱਥੇ ਅੱਜ ਦੇ ਟਾਈਮ ਦੇ ਵਿੱਚ ਕੀ ਹੈਗਾ, ਆਪਣੇ ਬੱਚੇ ਆ ਜਿਹੜੇ ਫਾਸਟ ਫੂਡਾਂ ਤੇ ਹਨਾ ਗਿੱਝ ਚੁੱਕੇ ਆ, ਪੈਕਿੰਗ ਫੂਡ ਤੇ ਗਿੱਝ ਚੁੱਕੇ ਆ, ਪਰ ਆਪਣੇ ਵਿੱਚ ਕੁਝ ਪੁਰਾਣੇ ਬਜ਼ੁਰਗ ਖੜੇ ਨੇ ਆ, ਪਲੇਅਰ ਖੜੇ ਨੇ, ਠੀਕ ਹੈ। ਉਹਨਾਂ ਨੂੰ ਕੀ ਪਤਾ ਹੈਗਾ ਵੀ ਜਿਹੜਾ ਬੱਕਰੇ ਦਾ ਅਚਾਰ ਆ, ਰੰਧਾਵਾ ਮਟਨ, ਠੀਕ ਹੈ, ਉਹ ਆਉਣ ਵਾਲੇ ਯੂਥ ਵਾਸਤੇ, ਯੰਗ ਵਾਸਤੇ ਜਾਂ ਆਉਣ ਵਾਲੇ ਬੱਚਿਆਂ ਵਾਸਤੇ ਇੱਕ ਪੁਰਾਣੀ ਖੁਰਾਕ ਹੈ ਜਿਹੜੀ, ਉਹਦੀ ਕਿੰਨੀ ਲੋੜ ਹੈ ਹਨਾ। ਇਸ ਲਈ ਇਹ ਖੁਰਾਕਾਂ ਨੂੰ ਸਾਂਭ ਕੇ ਰੱਖਣ ਵਾਸਤੇ ਰੰਧਾਵਾ ਕੰਪਨੀ ਦੀਆਂ ਅੱਜ ਪੰਜਾਬ ਦੇ ਵਿੱਚ ਬਾਰਾਂ ਬ੍ਰਾਂਚਾਂ ਖੁੱਲ੍ਹ ਚੁੱਕੀਆਂ ਨੇ, ਜਿਵੇਂ ਰੰਧਾਵਾ ਫੀਡ ਦੇ ਨਾਂ ਤੇ ਕੰਪਨੀਆਂ ਤੇ ਨਾਲ ਰੰਧਾਵਾ ਮਟਨ ਦੇ ਨਾਂ ਤੇ ਜਲੰਧਰ, ਸੰਗਰੂਰ, ਆਲ ਓਵਰ ਸਾਰੇ ਪੰਜਾਬ ਦੇ ਵਿੱਚ ਇਹ ਤੇਰ੍ਹਵੀਂ ਬ੍ਰਾਂਚ ਹੈ ਜਿਹੜੀ ਹਠੂਰ ਦੇ ਵਿੱਚ ਖੁੱਲ੍ਹਣ ਜਾ ਰਹੀ ਆ, ਕਿਉਂਕਿ ਲੁਧਿਆਣਾ ਏਰੀਆ ਇੰਨਾ ਯਾਨੀ ਕਿ ਡਿਮਾਂਡ ਹੈ, ਸ਼ਹਿਰਾਂ ਦੇ ਲੋਕ ਟਾਈਮ ਬਹੁਤ ਜ਼ਿਆਦਾ ਉਹਨਾਂ ਕੋਲੇ ਥੋੜ੍ਹਾ, ਪਰ ਇੱਦਾਂ ਦੀ ਰੈਸਪੀ ਦੀ ਡਿਮਾਂਡ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਮੈਂ ਥੋੜ੍ਹੀ ਜਿਹੀ ਬੇਨਤੀ ਕਰੂੰਗਾ ਪਿੰਡ ਦੇ ਕੁਛ ਮੋਹਤਬਰ ਬੰਦਿਆਂ ਨਾਲ। ਹਾਂ ਹਾਂਜੀ ਹਾਂ, ਮੈਂ ਪਲੇਅਰ ਪਲੇਅਰ ਸਾਹਿਬ ਨਾਲ ਕਰੂੰਗਾ ਗੱਲ, ਕਿਉਂਕਿ ਰੂਪਾ ਹਠੂਰ ਇਹ ਵੀ ਬਾਈ ਜੀ ਕੋਚ ਸਾਹਿਬ ਨੇ ਗੇਮਾਂ ਦੇ। ਬਾਈ ਜੀ, ਤੁਹਾਨੂੰ ਕਿਵੇਂ ਲੱਗ ਰਿਹਾ ਵੀ ਇਹ ਖੁਰਾਕਾਂ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ?
ਇਹਦਾ ਬਹੁਤ ਜ਼ਿਆਦਾ ਜ਼ਰੂਰੀ ਆ ਬਾਈ ਜੇ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਆ।
ਜੀ ਜੀ,
ਜਿਹੜੀਆਂ ਆਪਾਂ ਇਹ ਖੁਰਾਕਾਂ ਖਾਂਦੇ ਹਾਂ, ਦੇਸੀ ਖੁਰਾਕਾਂ ਨੇ ਸਾਰੀਆਂ। ਇਹ ਜ਼ਰੂਰੀ, ਇਹ ਹਰੇਕ ਹਰ ਇੱਕ ਇਨਸਾਨ ਨੂੰ ਇਹ ਚੀਜ਼ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ, ਜ਼ਰੂਰੀ ਹੈ ਜੀ, ਠੀਕ ਹੈ ਜੀ। ਫਾਸਟ ਫੂਡਾਂ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਫਾਸਟ ਫੂਡ ਤਾਂ ਐਵੇਂ ਖਾਈ ਜਾਂਦੇ ਲੋਕ ਜੀ, ਇਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਬੰਦੇ ਨੂੰ।
ਖਾਣੀਆਂ ਚਾਹੀਦੀਆਂ, ਬਿਲਕੁਲ ਜੀ।
ਹਾਂਜੀ।
ਇਸ ਕਰਕੇ ਸਰਦੀਆਂ ਸਰਦੀਆਂ ਦਾ ਸੀਜ਼ਨ ਲਈ ਇਹ ਜਿਹੜਾ ਇਸ ਟਾਈਮ ਇੱਥੇ ਬਲਕਰਨ ਤੇ ਇਹਦੇ ਨਾਲ ਪੂਰੀ ਟੀਮ ਹੈ, ਠੀਕ ਹੈ ਜੀ। ਉਹ ਜਿਹੜੇ ਇੱਥੇ ਆਨਲਾਈਨ ਪੰਜਾਬ ਦੇ ਵਿੱਚ ਜਿੱਥੇ ਵੀ ਤੁਸੀਂ ਲੁਧਿਆਣੇ ਏਰੀਏ ਦੇ ਵਿੱਚ ਤੁਸੀਂ ਸੱਜਣ ਬੈਠੇ ਹੋ, ਹਠੂਰ ਦੇ ਵਿੱਚ, ਬਲਕਰਨ ਲੋਕੇਸ਼ਨ ਦੱਸ ਦੇ ਵੀਰੇ ਮਾੜੀ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਲੋਕੇਸ਼ਨ ਬਾਈ ਜੀ ਅੱਚਰਵਾਲ ਰਾਏਕੋਟ ਰੋਡ ਦੇ ਉੱਪਰ ਹੈ ਜੀ, ਤੇ ਇੱਥੇ ਤੁਸੀਂ ਆ ਕੇ ਬਾਈ ਜੀ ਆਪਣਾ ਅਚਾਰ ਲੈ ਸਕਦੇ ਹੋ।
ਉੱਚੀ ਬੋਲ।
ਬੱਕਰੇ ਦਾ ਅਚਾਰ ਆ ਜੀ ਆਪਣੇ ਕੋਲੇ, ਮੱਛੀ ਦਾ ਅਚਾਰ ਤੇ ਦੇਸੀ ਮੁਰਗੇ ਦਾ ਅਚਾਰ ਬਾਈ ਜੀ। ਜਿੰਨੇ ਵੀਰ ਆ ਸਾਰਿਆਂ ਨੂੰ ਬੇਨਤੀ ਹੈ, ਆਨਲਾਈਨ ਵੀ ਅਸੀਂ ਬਾਈ ਤੁਹਾਡੇ ਕੋਲੇ ਡਿਲੀਵਰੀ ਕਰਾਂਗੇ ਜੀ, ਸਾਡੇ ਕੋਲ ਅਚਾਰ ਲੈ ਕੇ ਜਾਓ ਜੀ। ਆਪਣੀ ਲੋਕੇਸ਼ਨ ਦੁਬਾਰਾ ਫੇਰ ਦੱਸ ਦਿੰਦੇ ਆ, ਅੱਚਰਵਾਲ ਰਾਏਕੋਟ ਰੋਡ ਦੇ ਉੱਪਰ ਹੈ ਜੀ। ਠੀਕ ਹੈ।
ਠੀਕ ਹੈ ਜੀ, ਜਿੰਨੇ ਵੀ ਵੀਡੀਓ ਦੇਖ ਰਹੇ ਨੇ ਸੱਜਣਾ, ਆਨਲਾਈਨ ਡਿਲੀਵਰੀ ਹੋਊਗੀ ਪੂਰੇ ਪੰਜਾਬ ਦੇ ਵਿੱਚ। ਪਹਿਲਾਂ ਤੋਂ ਹੀ ਆਨਲਾਈਨ ਡਿਲੀਵਰੀ ਚੱਲ ਰਹੀ ਹੈਗੀ। ਤੁਸੀਂ ਘਰੇ ਬੈਠੇ ਜਿੱਥੇ ਵੀ ਬੈਠੇ ਹੋ, ਜਿੰਨੇ ਕੋਈ ਗੇਮਸ ਨਾਲ ਸੰਬੰਧਿਤ ਨੇ ਜਾਂ ਕੋਈ ਜਿੰਮ ਨਾਲ ਸੰਬੰਧਿਤ ਨੇ, ਤੁਸੀਂ ਬੈਠੇ ਬੈਠੇ ਆਰਡਰ ਕਰੋ ਦਿੱਤੇ ਹੋਏ ਨੰਬਰ ਤੇ, ਡਿਲੀਵਰੀ ਬੁਆਏ ਡਿਲੀਵਰੀ ਲੈ ਕੇ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਪਹੁੰਚੂਗਾ ਜੀ।
ਠੀਕ ਹੈ ਜੀ। ਕਿਹੜਾ ਕਿਹੜਾ ਅਚਾਰ ਹੋਊਗਾ ਬਾਈ ਜੀ ਉਰੇ ਜੀ?
ਆਪਣੇ ਕੋਲ ਬਾਈ ਜੀ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ, ਤਿੰਨ ਤਰ੍ਹਾਂ ਦੇ ਪਿਕਲਸ ਹੁੰਦੇ ਆ, ਠੀਕ ਹੈ।
ਠੀਕ ਹੈ ਜੀ। ਹੂੰ।
ਤੇ ਬਾਕੀ ਆਰਗੈਨਿਕ ਸਾਬਣ ਵੀ ਸੀਜ਼ਨ ਲਈ ਸ਼ੁਰੂ ਕਰ ਰਹੇ ਹਾਂਗੇ ਆਪਾਂ ਗਰਮੀ ਦੇ ਵਿੱਚ, ਹਾਂਜੀ ਹਾਂ।
ਅੱਗੇ ਗਰਮੀ ਚ ਆ ਜੂਗੀ। ਠੀਕ ਹੈ ਜੀ।
ਤੇ ਬਹੁਤ ਸਾਰਾ ਪਿਆਰ ਮਿਲ ਰਿਹਾ ਆਪਣੇ ਪ੍ਰੋਡਕਟਾਂ ਨੂੰ, ਤੇ ਘਰੇਲੂ ਪ੍ਰੋਡਕਟ ਨੇ, ਦੇਸੀ ਪ੍ਰੋਡਕਟ ਨੇ, ਵਿਦਆਊਟ ਕੈਮੀਕਲ ਨੇ ਤੇ ਲੈਬ ਟੈਸਟਡ ਨੇ।
ਠੀਕ ਹੈ ਜੀ। ਖੜੇ ਕਿੱਥੇ ਨੇ ਆਪਾਂ, ਇੱਕ ਵਾਰੀ ਉਹ ਦੱਸ ਦਿਓ ਲੋਕੇਸ਼ਨ ਜੀ।
ਖੜੇ ਆਪਾਂ ਬਾਈ ਜੀ ਹਠੂਰ ਸ਼ਹਿਰ ਦੇ ਵਿੱਚ ਖੜੇ ਆਂਗੇ।
ਹਾਂਜੀ।
ਮਤਲਬ ਕਿ ਵੀ ਜਦੋਂ ਆਪਾਂ ਅੱਚਰਵਾਲ ਤੋਂ ਹਠੂਰ ਦੇ ਵਿੱਚ ਐਂਟਰ ਕਰਦੇ ਆ ਨਾ, ਤਾਂ ਰਾਈਟ ਸਾਈਡ ਇਹ ਜਿਹੜੀ ਬ੍ਰਾਂਚ ਖੁੱਲੀ ਹੋਈ ਹੈ ਰੰਧਾਵਾ ਬੱਕਰੇ ਦੇ ਅਚਾਰ ਦੇ ਉੱਪਰ ਬੋਰਡ ਦਿਖਾ ਦਿਓ।
ਠੀਕ ਹੈ ਜੀ।
ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਇੱਥੇ ਲੋਕੇਸ਼ਨ ਵੀ ਨੈੱਟ ਤੇ ਪਾਵਾਂਗੇ, ਉਹ ਤੇ ਆ ਸਕਦੇ ਹੋ ਤੇ ਤੁਸੀਂ ਇੱਥੋਂ ਸਾਰੇ ਤਰ੍ਹਾਂ ਦਾ ਮਟਨ ਪਿਕਲ ਮੰਗਵਾ ਸਕਦੇ ਹੋ।
ਠੀਕ ਹੈ ਜੀ।
ਹੁਣ ਮੈਂ ਬੇਨਤੀ ਕਰੂੰਗਾ ਵੀ ਸਾਡੇ ਵੀਰ ਜੀ ਨੂੰ, ਕੀ ਨਾਮ ਹੈ ਜੀ ਆਪਣਾ?
ਠੀਕ ਹੈ ਜੀ, ਕੱਟੋ ਰੀਬਨ ਹੀ। ਚਲੋ ਜੀ,
ਕਮਲਜੀਤ ਸਿੰਘ ਜੀ ਨੂੰ, ਕਿ ਸਾਰੀ ਪੰਚਾਇਤ ਨੂੰ ਵੀ ਭਾਈ ਇਸ ਮੁੰਡੇ ਦਾ ਤੁਸੀਂ ਜ਼ਰੂਰ ਰਿਸਪੌਂਸ ਦਿਓ ਤੇ ਸਹਿਯੋਗ ਦਿਓ ਜੀ।
ਤਾਹਾਂ ਚੱਕ ਲਓ ਉਹਨੂੰ।
ਧੰਨਵਾਦ ਤਰਸੇਮ ਬਾਈ।
ਲੈ ਵੀ ਮਿੱਤਰੋ, ਹੁਣ ਤੁਸੀਂ ਬਾਈ ਇੱਥੋਂ ਰੰਧਾਵਾ ਕੋਈ ਵੀ ਅਚਾਰ, ਯਾਨੀ ਕਿ ਦੇਸੀ ਮੁਰਗੇ ਦਾ, ਬੱਕਰੇ ਦਾ ਤੇ ਮੱਛੀ ਅਚਾਰ ਇੱਥੋਂ ਖਰੀਦ ਸਕਦੇ ਹੋਗੇ।
ਚਾਹ ਪਾਣੀ ਪਿਆ ਦੇ ਸਾਰਿਆਂ ਨੂੰ ਨਾਲ ਆਪਾਂ
ਧੰਨਵਾਦ ਕਰ ਦਿਆਂਗੇ ਸਾਰੇ ਵੀਰਾਂ ਦਾ ਬਾਈ ਜਿਹੜੇ ਇੱਥੇ ਪਹੁੰਚੇ ਨੇ, ਤੇ ਤੁਹਾਨੂੰ ਅਚਾਰ ਵੀ ਆਪਾਂ ਦਿਖਾ ਦਈਏ ਬਾਈ, ਦੇਖ ਸਕਦੇ ਹੋ ਨਾ।
ਮਿੱਠਾ ਮੂੰਹ ਕਰਾਓ ਬਾਈ।
ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਅਚਾਰ ਜਿਹੜੀ ਇਦਾਂ ਦੀ ਪੈਕਿੰਗ ਦੇ ਵਿੱਚ ਆਊਗਾ, ਕਿਲੋ, ਦੋ ਕਿਲੋ, ਪੰਜ ਕਿਲੋ। ਤੁਸੀਂ ਕੋਈ ਵੀ ਅਚਾਰ ਬਾਈ ਘਰੇ ਬੈਠੇ ਬੈਠੇ ਸਕਰੀਨ ਦੇ ਉੱਤੇ ਨੰਬਰ ਹੈਗਾ ਤੇ ਕਾਲ ਕਰਕੇ ਅਚਾਰ ਨੂੰ ਮੰਗਵਾ ਲਓ ਬਾਈ। ਕਰ ਲਓ ਸੰਪਰਕ ਬਾਈ। ਧੰਨਵਾਦ ਜੀ।